ਇਸ ਵੇਲੇ ਦੀ ਵੱਡੀ ਖਬਰ, ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਸੈਂਟਰਲ ਹਲਕੇ ਦੇ ਵਿਧਾਇਕ Raman Arora ਦੇ ਪੁੱਤਰ Rajan Arora ਨੂੰ ਲੈ ਕੇ ਹਾਈ ਕੋਰਟ ਦਾ ਫੈਸਲਾ ਆਇਆ। Raman Arora ਦੇ ਪੁੱਤਰ Rajan Arora ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ Rajan Arora ਨੂੰ ਹਾਈ ਕੋਰਟ ਤੋਂ ਐਂਟਰਮ ਰਿਲੀਫ ਚੌਵੀ ਸਤੰਬਰ ਤੱਕ ਮਿਲ ਗਈ ਹੈ। ਹੁਣ ਪੁਲਿਸ ਚੌਵੀ ਸਤੰਬਰ ਤੱਕ Rajan Arora ਨੂੰ ਗ੍ਰਿਫਤਾਰ ਨਹੀਂ ਕਰ ਸਕਦੀ ਹੈ। ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ Rajan Arora police ਨੂੰ ਜਾਂਚ ਦੇ ਵਿੱਚ ਸਹਿਯੋਗ ਦੇਵੇਗਾ। ਹਾਲਾਂਕਿ ਇਸ ਤੋਂ ਪਹਿਲਾਂ Rajan Arora ਦੇ ਪਿਤਾ ਵਿਧਾਇਕ Raman Arora ਨੇ ਵੀ ਰੈਗੂਲਰ ਬੇਲ ਕੋਰਟ ਦੇ ਵਿੱਚ ਲਗਾਈ ਸੀ, ਜਦਕਿ ਕੋਰਟ ਨੇ Raman Arora ਦੀ ਜ਼ਮਾਨਤ ਯਾਚਿਕਾ ਖਾਰਿਜ ਕਰ ਦਿੱਤੀ ਸੀ। ਇਸ ਵੇਲੇ ਦੀ ਵੱਡੀ ਖਬਰ, ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਸੈਂਟਰਲ ਹਲਕੇ ਦੇ ਵਿਧਾਇਕ Raman Arora ਦੇ ਪੁੱਤਰ Rajan Arora ਨੂੰ ਲੈ ਕੇ ਹਾਈ ਕੋਰਟ ਦਾ ਫੈਸਲਾ ਆਇਆ। Raman Arora ਦੇ ਪੁੱਤਰ Rajan Arora ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ Rajan Arora ਨੂੰ ਹਾਈ ਕੋਰਟ ਤੋਂ ਐਂਟਰਮ ਰਿਲੀਫ ਚੌਵੀ ਸਤੰਬਰ ਤੱਕ ਮਿਲ ਗਈ ਹੈ। ਹੁਣ ਪੁਲਿਸ ਚੌਵੀ ਸਤੰਬਰ ਤੱਕ Rajan Arora ਨੂੰ ਗ੍ਰਿਫਤਾਰ ਨਹੀਂ ਕਰ ਸਕਦੀ ਹੈ। ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ Rajan Arora police ਨੂੰ ਜਾਂਚ ਦੇ ਵਿੱਚ ਸਹਿਯੋਗ ਦੇਵੇਗਾ। ਹਾਲਾਂਕਿ ਇਸ ਤੋਂ ਪਹਿਲਾਂ Rajan Arora ਦੇ ਪਿਤਾ ਵਿਧਾਇਕ Raman Arora ਨੇ ਵੀ ਰੈਗੂਲਰ ਬੇਲ ਕੋਰਟ ਦੇ ਵਿੱਚ ਲਗਾਈ ਸੀ, ਜਦਕਿ ਕੋਰਟ ਨੇ Raman Arora ਦੀ ਜ਼ਮਾਨਤ ਯਾਚਿਕਾ ਖਾਰਿਜ ਕਰ ਦਿੱਤੀ ਸੀ। ਇਸ ਵੇਲੇ ਦੀ ਵੱਡੀ ਖਬਰ, ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਸੈਂਟਰਲ ਹਲਕੇ ਦੇ ਵਿਧਾਇਕ Raman Arora ਦੇ ਪੁੱਤਰ Rajan Arora ਨੂੰ ਲੈ ਕੇ ਹਾਈ ਕੋਰਟ ਦਾ ਫੈਸਲਾ ਆਇਆ। Raman Arora ਦੇ ਪੁੱਤਰ Rajan Arora ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ Rajan Arora ਨੂੰ ਹਾਈ ਕੋਰਟ ਤੋਂ ਐਂਟਰਮ ਰਿਲੀਫ ਚੌਵੀ ਸਤੰਬਰ ਤੱਕ ਮਿਲ ਗਈ ਹੈ। ਹੁਣ ਪੁਲਿਸ ਚੌਵੀ ਸਤੰਬਰ ਤੱਕ Rajan Arora ਨੂੰ ਗ੍ਰਿਫਤਾਰ ਨਹੀਂ ਕਰ ਸਕਦੀ ਹੈ। ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ Rajan Arora police ਨੂੰ ਜਾਂਚ ਦੇ ਵਿੱਚ ਸਹਿਯੋਗ ਦੇਵੇਗਾ। ਹਾਲਾਂਕਿ ਇਸ ਤੋਂ ਪਹਿਲਾਂ Rajan Arora ਦੇ ਪਿਤਾ ਵਿਧਾਇਕ Raman Arora ਨੇ ਵੀ ਰੈਗੂਲਰ ਬੇਲ ਕੋਰਟ ਦੇ ਵਿੱਚ ਲਗਾਈ ਸੀ, ਜਦਕਿ ਕੋਰਟ ਨੇ Raman Arora ਦੀ ਜ਼ਮਾਨਤ ਯਾਚਿਕਾ ਖਾਰਿਜ ਕਰ ਦਿੱਤੀ ਸੀ। ਇਸ ਵੇਲੇ ਦੀ ਵੱਡੀ ਖਬਰ, ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਸੈਂਟਰਲ ਹਲਕੇ ਦੇ ਵਿਧਾਇਕ Raman Arora ਦੇ ਪੁੱਤਰ Rajan Arora ਨੂੰ ਲੈ ਕੇ ਹਾਈ ਕੋਰਟ ਦਾ ਫੈਸਲਾ ਆਇਆ। Raman Arora ਦੇ ਪੁੱਤਰ Rajan Arora ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ Rajan Arora ਨੂੰ ਹਾਈ ਕੋਰਟ ਤੋਂ ਐਂਟਰਮ ਰਿਲੀਫ ਚੌਵੀ ਸਤੰਬਰ ਤੱਕ ਮਿਲ ਗਈ ਹੈ। ਹੁਣ ਪੁਲਿਸ ਚੌਵੀ ਸਤੰਬਰ ਤੱਕ Rajan Arora ਨੂੰ ਗ੍ਰਿਫਤਾਰ ਨਹੀਂ ਕਰ ਸਕਦੀ ਹੈ। ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ Rajan Arora police ਨੂੰ ਜਾਂਚ ਦੇ ਵਿੱਚ ਸਹਿਯੋਗ ਦੇਵੇਗਾ। ਹਾਲਾਂਕਿ ਇਸ ਤੋਂ ਪਹਿਲਾਂ Rajan Arora ਦੇ ਪਿਤਾ ਵਿਧਾਇਕ Raman Arora ਨੇ ਵੀ ਰੈਗੂਲਰ ਬੇਲ ਕੋਰਟ ਦੇ ਵਿੱਚ ਲਗਾਈ ਸੀ, ਜਦਕਿ ਕੋਰਟ ਨੇ Raman Arora ਦੀ ਜ਼ਮਾਨਤ ਯਾਚਿਕਾ ਖਾਰਿਜ ਕਰ ਦਿੱਤੀ ਸੀ।